ਕਿ ਕੱਲ Chief Election Commission of India ਨੇ ਤਰਨਤਾਰਨ ਜਿਮਨੀ ਚੋਣ ਦਾ ਜਿਹੜਾ ਐਲਾਨ ਕਰਤਾ। 11 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ 14 ਨਵੰਬਰ ਨੂੰ ਇਹਦਾ ਰਿਜ਼ਲਟ ਆਉਣਾ। ਸੋ ਅੱਜ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ, ਪੰਚਮ ਪਾਤਸ਼ਾਹ ਜੀ ਦੇ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਮਹਾਰਾਜ ਦਾ ਆਸਰਾ ਲੈਣ ਅੱਜ ਮੱਥਾ ਟੇਕਣ ਗਿਆ ਸਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਆਏ ਆ ਕਿ ਸੁੱਖ ਸੰਘਾਨਾ ਨਾਲ ਇਹ ਇਲੈਕਸ਼ਨ ਲੰਘੇ ਔਰ ਪ੍ਰਮਾਤਮਾ ਦਾ ਮਿਹਰ ਭਰਿਆ ਹੱਥ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਜਿਹੜਾ ਆ, ਉਹ ਸਾਡੇ ਸਾਰਿਆਂ ਤੇ, ਸਾਡੀ ਟੀਮ ਤੇ, ਪਾਰਟੀ ਤੇ ਮਿਹਰ ਭਰਿਆ ਹੱਥ ਰੱਖਣ।
ਸਾਡੇ ਬਹੁਤ ਹੀ ਦ੍ਰਿੜ ਜੁਝਾਰੂ ਤੇ ਤਰਨਤਾਰਨ ਹਲਕੇ ਦੇ ਹਰਮਨ ਪਿਆਰੇ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਤੇ ਦਾਸ ਲਾਲਜੀਤ ਸਿੰਘ ਭੁੱਲਰ, ਅਸੀਂ ਅੱਜ ਪਾਵਨ ਪਵਿੱਤਰ ਧਰਤੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵੱਲੋਂ ਵਸਾਇਆ ਨਗਰ ਤਰਨਤਾਰਨ ਸਾਹਿਬ, ਉੱਥੇ ਗੁਰਦੁਆਰਾ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਪਾਤਸ਼ਾਹੀ ਪੰਜਵੀਂ ਨਤਮਸਤਕ ਹੋ ਕੇ ਆਏ ਆ। ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਥਾਨ ਤੋਂ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਚੋਣ ਕੰਪੇਨ ਦੀ ਸ਼ੁਰੂਆਤ ਕਰਤੀ ਆ। ਤੇ ਮੈਂ ਦਾਸ ਲਾਲਜੀਤ ਸਿੰਘ ਭੁੱਲਰ, ਚੋਣ ਕੰਪੇਨ ਇੰਚਾਰਜ ਤਰਨਤਾਰਨ, ਦਾਸ ਤੁਹਾਨੂੰ ਸਿਰ ਝੁਕਾ ਕੇ ਧੰਨਵਾਦ ਕਰਦਾ ਆ ਕਿ ਤੁਸੀਂ ਅੱਗੇ ਵੀ ਤਰਨਤਾਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੇ ਦਾਸ ਤੇ ਇਤਬਾਰ ਕੀਤਾ, ਤੁਸੀਂ ਮੈਨੂੰ ਆਪਦੇ ਪਰਿਵਾਰਕ ਮੈਂਬਰ ਵਾਂਗ ਪਿਆਰ ਦਿੱਤਾ ਤੇ ਗਾਂਹ ਵੀ ਤੁਹਾਡੇ ਤੋਂ ਆਸ ਕਰਾਂਗੇ। ਤੁਸੀਂ ਜਿਵੇਂ ਪਹਿਲਾਂ ਪਿਆਰ ਕਰਦੇ ਰਹੇ ਹੋ, ਮੇਰੇ ਤੇ ਇਤਬਾਰ ਕਰਦੇ ਰਹੇ ਹੋ, ਉਸੇ ਤਰ੍ਹਾਂ ਤੁਸੀਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਵਿਸ਼ਵਾਸ ਕਰੋਗੇ, ਉਹਨਾਂ ਤੇ ਇਤਬਾਰ ਕਰੋਗੇ। ਤੇ ਜਿਵੇਂ ਸਰਕਾਰ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਇੱਥੇ ਸੈਂਕੜੇ ਕਰੋੜ ਰੁਪਏ ਪ੍ਰੋਜੈਕਟ ਕਾਰਜਾਂ ਵਾਸਤੇ ਦਿੱਤੇ, ਹਰ ਪਿੰਡ ਦੀ ਸ਼ਹਿਰ ਨਾਲ ਜੁੜਦੀ ਸੜਕ ਲਈ ਨਵੀਨੀਕਰਨ ਕਰਨ ਲਈ ਕਰੋੜਾਂ ਰੁਪਏ ਦੇ ਫੰਡ ਦਿੱਤੇ, ਜਿਹੜੇ ਕਿ ਕੰਮ ਕੁਝ ਸ਼ੁਰੂ ਵੀ ਹੋ ਗਏ ਆ, ਕੁਝ ਜਿਹੜੇ ਰਹਿੰਦੇ ਉਹ ਵੀ ਸ਼ੁਰੂ ਹੋ ਜਾਣਗੇ।